ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਪਿਓਰ ਦੀਆਂ ਚੁੰਨੀਆਂ ਵਾਲੇ ਸੂਟ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤੇ ਪੁਰਾਣੇ ਹੋ ਤਾਂ ਵੀਡੀਓ ਦਾ ਆਨੰਦ ਲਓ। ਤੇ ਇਹ ਹੈ ਜੀ ਪਿਓਰ ਕਾਟਨ ਦੇ ਸੂਟ, ਜਿਵੇਂ ਗ੍ਰੇਸ ਕੱਪੜਾ ਹੁੰਦਾ ਉਵੇਂ ਕਾਟਨ ਦੀ ਸ਼ਰਟ ਹੈ ਤੇ ਪੰਜਾਬੀ ਕਾਟਨ ਦੀ ਸਲਵਾਰ ਹੈ ਜੀ। ਇਹਦੇ ਕੱਲੇ ਜਿਹੜਾ ਬਾਕੀ ਦੇ ਇਹਦੇ ਪ੍ਰਿੰਟ ਹੈ ਜੀ, ਪੇਂਟਿੰਗ ਹੈ, ਤੇ ਜਿਹੜਾ ਗਲਾ ਹੈ ਜੀ ਇਹ ਤੇ ਵਰਕ ਹੈ। ਸਾਰੇ ਸੂਟਾਂ ਦਾ ਡਿਜ਼ਾਈਨ ਮਾੜੇ ਮਾੜੇ ਵੱਖਰੇ ਜਿਹੇ ਰਹਿਣਗੇ, ਪਰ ਇਹ ਹੈ ਜੀ ਕਾਟਨ ਦੇ ਸੂਟ। ਲੰਬਾਈ ਚੌੜਾਈ ਇਹਨਾਂ ਦੀ ਫੁੱਲ ਆਊਗੀ ਜੀ। ਆਹ ਦੇਖੋ, ਇਹਦੇ ਨਾਲ ਆ ਗਈ ਜੀ ਕਾਟਨ, ਤੇ ਫੋਟੋ ਦਿਖਾ ਦਿਓ ਗੁੱਡੋ। ਤੇ ਪਿਓਰ ਦੀਆਂ ਆ ਗਈਆਂ ਜੀ ਚੁੰਨੀਆਂ। ਆ ਲਓ ਜੀ, ਆ ਗਈ ਜੀ ਇਹਦੇ ਨਾਲ ਚੁੰਨੀ ਪਿਓਰ ਦੀ। ਚੁੰਨੀਆਂ ਸਾਰਿਆਂ ਨਾਲ ਪਿਓਰ ਦੀਆਂ ਰਹਿਣਗੀਆਂ ਜੀ। ਆ ਦੇਖੋ, ਆ ਲਓ ਜੀ, ਇਹ ਆ ਗਿਆ ਮਹਿੰਦੀ ਤੇ ਮਸਟਰਡ ਜੀ। ਸੂਟ ਦੀ ਕੀਮਤ ਹੈ ਜੀ ਓਨਲੀ ਸੱਤ ਸੌ ਪੰਜਾਹ ਤੇ ਪੈਂਹਠ ਰੁਪਏ ਲੱਗਦੀ ਹੈ ਜੀ ਇਹਨਾਂ ਦੀ ਡਿਲੀਵਰੀ। ਫੋਟੋ ਦਿਖਾਤੀ, ਫੋਟੋ ਵਿੱਚ ਕਰ ਦੇ, ਤੈਅ ਮਾਰਨੀ ਸੌਖੀ ਹੈ ਫਿਰ। ਇਹ ਸੱਤ ਸੌ ਪੰਜਾਹ ਵਾਲੇ ਚੱਲਣਗੇ ਜੀ। ਕਢਾਈ ਤਾਂ ਸੇਮ ਜੀ ਹੈ ਜੀ, ਮਾੜਾ ਮੋਟਾ ਭਾਵੇਂ ਡਿਜ਼ਾਈਨ ਚੇਂਜ ਹੋਵੇ। ਸਲਵਾਰਾਂ ਸਾਰਿਆਂ ਨਾਲ ਪੰਜਾਬੀ ਕਾਟਨ ਲੱਗੀ ਹੋਈ ਹੈ ਤੇ ਗ੍ਰੇਸ ਕਾਟਨ ਦੀ ਤਰ੍ਹਾਂ ਸ਼ਰਟ ਦਾ ਕੱਪੜਾ ਹੈ। ਗਲੇ ਤੇ ਵਰਕ ਹੈ ਜੀ, ਬਾਕੀ ਦੀ ਪੇਂਟਿੰਗ ਹੈ। ਆ ਲਓ, ਆ ਲਓ ਜੀ, ਆ ਨੀਚੋਂ ਵੀ ਦਿਖਾ ਦਿਆ ਕਰੋ ਬੇਟੇ, ਵੀ ਨੀਚੇ ਡਿਜ਼ਾਈਨ ਬਣਿਆ ਹੋਇਆ, ਗਲੇ ਤੇ ਵਰਕ ਹੈ। ਆ ਇਹਦੀ ਪੰਜਾਬੀ ਕਾਟਨ ਦੀ ਸਲਵਾਰ ਤੇ ਆ ਗਈ ਇਹਦੀ ਪਿਓਰ ਦੀ ਚੁੰਨੀ। ਸਿਰਫ ਸੱਤ ਸੌ ਪੰਜਾਹ ਦਾ ਜੀ ਇਹ ਸੂਟ, ਨਾਲ ਪਿਓਰ ਦੀਆਂ ਚੁੰਨੀਆਂ। ਆ ਲਓ ਜੀ, ਪੂਰੀਆਂ ਖੁੱਲੀਆਂ ਡੁੱਲੀਆਂ ਚੁੰਨੀਆਂ ਪਿਓਰ ਦੀਆਂ। ਆਹ ਇਹਦੀ ਫੋਟੋ ਹੈ ਜੀ, ਫੋਟੋ ਵਾਲਾ ਸੂਟ ਹੈ ਜੀ ਇਹ, ਐਕਸਟਰਾ ਐਕਸਟਰਾ ਦਾ, ਐਕਸਟਰਾ ਬ੍ਰਾਂਡ ਦਾ। ਇਹ ਸਾਰੇ ਫੋਟੋ ਵਾਲੇ ਸੂਟ ਹੈ ਜੀ। ਵਿੱਚ ਧਰ ਦਿਓ ਫੋਟੋ। ਇਹ ਆ ਗਿਆ ਜੀ ਨਿਊ ਜਾਂ ਬਲੂ ਕਲਰ ਹੈ, ਇਹਨੂੰ ਤੁਸੀਂ ਬਲੂ ਨਹੀਂ ਕਹਿ ਸਕਦੇ, ਨਿਊ ਜਿਹਾ ਕਲਰ ਹੈ, ਬਿਲਕੁਲ ਨਿਊ। ਇਹਦੇ ਵਾਈਟ ਵਰਕ ਕੀਤਾ ਹੋਇਆ ਗਲੇ ਤੇ ਤੇ ਵਾਈਟ ਵਿੱਚ ਪ੍ਰਿੰਟਿੰਗ ਹੈ। ਆ ਲਓ ਜੀ, ਪੰਜਾਬੀ ਕਾਟਨ ਦੀਆਂ ਸਲਵਾਰਾਂ ਲੱਗੀਆਂ ਹੋਈਆਂ ਜੀ ਇਹਨਾਂ ਨਾਲ, ਕਿਉਂਕਿ ਇਹ ਫਿੱਟਦੀਆਂ ਨਹੀਂ ਹੈਗੀਆਂ ਜੀ। ਗ੍ਰੇਸ ਕਾਟਨ ਦੀ ਤਰ੍ਹਾਂ ਸ਼ਰਟ ਦਾ ਕੱਪੜਾ ਹੈ ਜੀ, ਬਹੁਤ ਸੌਫਟ ਹੈ, ਸਾਰੀ ਕਾਟਨ ਹੈ। ਆਹ ਇਹਦੀ ਚੁੰਨੀ ਹੈ ਜੀ, ਪਿਓਰ ਦੀ ਚੁੰਨੀ ਹੈ ਜੀ। ਆਹ ਦੇਖੋ, ਸਿਰਫ ਸੱਤ ਸੌ ਪੰਜਾਹ। ਆਹ ਇਹਦੀ ਫੋਟੋ ਹੈ ਜੀ, ਇਹ ਇਦਾਂ ਲੁੱਕ ਬਣਨੀ ਹੈ ਸੂਟ ਦੀ।
ਇਹ ਰਾਇਲ ਬਲੂ ਜਿਹਾ ਨਹੀਂ ਹੈਗਾ ਜੀ, ਇਹ ਹੋਰ ਹੀ ਬਲੂ ਜਿਹਾ ਨਵਾਂ ਜਿਹਾ। ਆ ਗਿਆ ਜੀ ਮਸਟਰਡ, ਗਲੇ ਤੇ ਵਰਕ ਹੈ ਜੀ, ਬਾਕੀ ਪ੍ਰਿੰਟਿੰਗ ਹੈ। ਬਹੁਤ ਸੋਹਣੇ ਸੂਟ ਹੈ ਜੀ, ਇਹ ਫਿੱਟਦੇ ਨਹੀਂ ਹੈਗੇ ਗੇ। ਆ ਲਓ ਜੀ, ਆ ਲਓ ਜੀ, ਮਹਿੰਦੀ ਵਰਕ ਹੈ ਜੀ, ਬਾਕੀ ਪੇਂਟਿੰਗ ਪੇਂਟਿੰਗ ਬੇਟਾ ਥੱਲੇ ਨਿੱਕ ਦਿਖਾਇਆ ਕਰੋ। ਦੀਪੂ ਨੂੰ ਤਾਂ ਪਤਾ, ਤੁਹਾਨੂੰ ਘੱਟ ਪਤਾ ਵੀਡੀਓ ਬਣਾਉਣ ਦਾ, ਦੀਪੂ ਤਾਂ ਨੀਚੋਂ ਵੀ ਬਣਾਉਂਦਾ ਦੀ ਵੀਡੀਓ। ਆ ਜਿਹੜਾ ਬਾਜੂ ਤੇ ਡਿਜ਼ਾਈਨ ਆਊਗਾ ਜੀ, ਪੰਜਾਬੀ ਕਾਟਨ ਦੀਆਂ ਸਲਵਾਰਾਂ, ਪਿਓਰ ਦੀਆਂ ਚੁੰਨੀਆਂ ਜੀ ਨਾਲ। ਆ ਲਓ, ਆ ਲਓ ਜੀ, ਪਿਓਰ ਦੀਆਂ ਚੁੰਨੀਆਂ ਸਾਰਾ ਨਾ। ਇਹਦੀ ਲੁੱਕ ਬਣੂ ਸੂਟ ਦੀ ਜੀ ਇੱਦਾਂ। ਆ ਗਿਆ ਜੀ ਬਲੈਕ, ਓਨਲੀ ਸੱਤ ਸੌ ਪੰਜਾਹ। ਵਧੀਆ ਵਾਲੀ ਕਾਟਨ ਹੈ ਜੀ। ਕਾਟਨ ਦੇ ਸੂਟ ਹਮੇਸ਼ਾ ਧੋ ਕੇ ਬਣਾਇਆ ਕਰੋ ਜੀ, ਵਧੀਆ ਬਣਦੇ ਆ। ਆਹ ਫੜ ਥੱਲੇ ਹੱਥ ਪਾ ਲਿਆ ਕਰੋ ਨਾ ਬੇਟੇ, ਇਹਨੂੰ ਸਿੱਧਾ ਕਰਦਾ ਕਰੋ। ਹੈ ਆ ਲਓ ਜੀ, ਇਹ ਜੀ ਬਲੈਕ ਕਲਰ, ਜੈਡ ਬਲੈਕ ਨਹੀਂ ਹੈਗਾ, ਮਾਊਸ ਬਲੈਕ ਜਿਹਾ ਕਹਿ ਸਕਦੇ ਹੋ। ਆਹ ਇਹਦਾ ਦੁਪੱਟਾ ਹੈ ਜੀ, ਸੱਤ ਸੌ ਪੰਜਾਹ ਵਾਲਿਆਂ ਦਾ ਜੀ, ਪਿਓਰ ਦੇ ਦੁਪੱਟੇ ਹੈ ਜੀ ਸਾਰਿਆਂ ਨਾਲ ਲੱਗੇ ਹੋਏ। ਆਹ ਇਹਦੀ ਲੁੱਕ ਹੈ ਜੀ ਬਲੈਕ ਸੂਟ ਦੀ। ਆ ਗਿਆ ਜੀ ਮਰਜੈਂਟਾ ਕਲਰ। ਅਸੀਂ ਵੀਡੀਓ 'ਚ ਦੱਸਦੇ ਹੁੰਦੇ ਹਾਂ ਜੀ ਸੂਟਾਂ ਦਾ ਰੇਟ ਸੱਤ ਸੌ ਪੰਜਾਹ। ਤੁਸੀਂ ਰੇਟ ਪੁੱਛਦੇ ਹੁੰਦੇ ਨਾ ਵੀਡੀਓ 'ਚ, ਅਸੀਂ ਵਾਰੀ ਵਾਰੀ ਬੋਲਦੇ ਹਾਂ ਸੂਟਾਂ ਦਾ ਰੇਟ ਜੀ। ਇਹਦੀ ਲੰਬਾਈ ਲੰਬੂਈ ਫੁੱਲ ਆਉਂਦੀ ਹੈ ਜੀ। ਇਹ ਹੈਗਾ ਜੀ ਮਰਜੈਂਟਾ ਕਲਰ, ਗਲੇ ਤੇ ਵਰਕ ਹੈ ਜੀ, ਬਾਕੀ ਪੇਂਟਿੰਗ ਹੈ। ਪੰਜਾਬੀ ਕਾਟਨ ਦੀ ਇਹਨਾਂ ਦੀ ਬਾਟਮ ਲੱਗੀ ਹੋਈ ਹੈ, ਫਿੱਟਦੇ ਨਹੀਂ ਹੈਗੇ ਸੂਟ ਜੀ। ਆਹ ਇਹਦਾ ਦੁਪੱਟਾ ਜੀ। ਆਪਾਂ ਸੂਟ ਲੈ ਕੇ ਆਉਣੇ ਆ ਬਿਲਕੁਲ ਨਿਊ ਲੁੱਕ ਦੇ ਜੀ। ਆਹ ਲਓ, ਜਮਾਂ ਨਵੇਂ ਡਿਜ਼ਾਈਨ ਦੇ ਸੂਟ ਲੈ ਕੇ ਆਉਣੇ, ਨਵੀਂ ਲੁੱਕ 'ਚ ਲੈ ਕੇ ਆਉਣੇ ਆ, ਤਾਂ ਕਿ ਤੁਸੀਂ ਸਹੀ ਰੇਟਾਂ ਦੇ ਵਿੱਚ ਡਿਜ਼ਾਈਨਰ ਸੂਟ ਪਾ ਸਕੋ। ਆਹ ਇਹਦੀ ਲੁੱਕ ਹੈ। ਆਪਣੇ ਰੇਟ ਵੀ ਜਾਇਜ਼ ਹੁੰਦੇ ਆ ਜੀ। ਆਪਾਂ ਘਰੇ ਕੰਮ ਕਰਦੇ ਆ ਤੇ ਬਹੁਤ ਥੋੜਾ ਮੁਨਾਫਾ ਕੱਢ ਕੇ ਅਸੀਂ ਸੂਟ ਵੇਚਦੇ ਹਾਂ ਜੀ। ਇੱਕ ਤਾਂ ਅਸੀਂ ਸੂਟ ਵੇਚਦੇ ਹਾਂ, ਦੂਜੇ ਨੰਬਰ ਤੇ ਜੀ ਟਾਈਮ ਪਾਸ ਵਧੀਆ ਹੁੰਦਾ। ਇਹ ਆ ਗਿਆ ਜੀ ਫਰੋਜੀ ਕਲਰ। ਬਾਰ-ਬਾਰ ਬੋਲ ਰਹੀ ਹਾਂ ਜੀ, ਸਲਵਾਰਾਂ ਇਹਨਾਂ ਨਾਲ ਪੰਜਾਬੀ ਕਾਟਨ ਦੀਆਂ ਲੱਗੀਆਂ ਹੋਈਆਂ। ਪਲੀਜ਼ ਵੀਡੀਓ ਧਿਆਨ ਨਾਲ ਦੇਖ ਲਿਆ ਕਰੋ, ਸਕਿੱਪ ਨਾ ਕਰਿਆ ਕਰੋ। ਆ ਲਓ ਜੀ, ਨੀਚੇ ਫੜ ਲਿਆ ਕਰੋ, ਸਿੱਧਾ ਕਰ ਦਿਆ ਕਰੋ ਇਹਨੂੰ। ਆ ਲਓ ਜੀ, ਗਲੇ ਤੇ ਵਰਕ, ਬਾਕੀ ਪੇਂਟਿੰਗ ਹੈ ਜੀ। ਬਾਰ-ਬਾਰ ਦੱਸ ਰਹੀ ਹਾਂ ਸਾਰਾ ਕੁਝ। ਪੰਜਾਬੀ ਕਾਟਨ ਦੀ ਸਲਵਾਰ ਤੇ ਆ ਇਹਦੀ ਪਿਓਰ ਦੀ ਚੁੰਨੀ ਜੀ। ਹੁਣ ਵੀਡੀਓ ਮੇਰੇ ਨਾਲ ਗੁੜੀਆ ਬਣਾ ਰਹੀ ਹੈ ਜੀ ਦੀਪ ਤਾਂਗੋ, ਫਿਰ ਤੁਸੀਂ ਕਹਿ ਦੋਗੇ ਵੀਡੀਓ 'ਚ ਕੋਈ ਬੋਲਦਾ ਨਹੀਂ, ਦੀਪੂ ਹੁੰਦਾ ਕਚਹਿਰੀਆਂ 'ਚ। ਹਾਂ ਲਓ ਜੀ, ਕਿਉਂਕਿ ਦੀਪੂ ਹੁਣ ਆਪਦਾ ਲਾ ਦਾ ਵੀ ਦੇਖੀ ਜਾਂਦਾ ਤੇ ਮੇਰੇ ਨਾਲ ਵੀ ਹੈਲਪ ਕਰਾ ਦਿੰਦਾ। ਆਹ ਇਹਦੀ ਲੁੱਕ ਹੈ ਜੀ ਸੂਟ ਦੀ। ਆਹ ਆ ਗਿਆ ਜੀ ਗ੍ਰੇ ਕਲਰ। ਇਹ ਗ੍ਰੇ ਕਲਰ ਤੇ ਫਰੋਜੀ ਹੈ ਜੀ। ਤੁਹਾਨੂੰ ਦੱਸਿਆ ਵੀ ਆਪਾਂ ਨਵੀਂ ਲੁੱਕ ਦਾ ਕੱਪੜਾ ਲੈ ਕੇ ਆਉਣੇ ਆ ਜੀ। ਗਰਮੀਆਂ ਦੇ ਵਿੱਚ ਇਹਨੂੰ ਘਰੇ ਪਾਓ, ਡਿਊਟੀ ਤੇ ਪਾਓ, ਕੋਈ ਇਸ਼ੂ ਨਹੀਂ। ਆ ਲਓ ਜੀ, ਆ ਗਈ ਜੀ ਇਹਦੀ ਗ੍ਰੇ ਬਾਟਮ ਸਲਵਾਰ ਤੇ ਆ ਇਹਦੀ ਚੁੰਨੀ ਹੈ ਜੀ। ਤੁਸੀਂ ਕਹਿ ਦਿੰਦੇ ਹੋ ਚੁੰਨੀਆਂ ਵਾਲੇ ਸੂਟ ਲੈ ਕੇ ਆਓ ਜੀ, ਚੁੰਨੀਆਂ ਵਾਲੇ ਸੂਟ ਫਿਰ ਹਲਕੇ ਮੋਟੇ ਤਾਂ ਆਮ ਸੂਟਾਂ ਨਾਲੋਂ ਮਹਿੰਗੇ ਹੁੰਦੇ ਆ ਜੀ। ਹਾਂ ਦੇਖੋ ਜੀ, ਕਿਉਂਕਿ ਚੁੰਨੀਆਂ ਜਿਹੜੀਆਂ ਛੋਟੀਆਂ ਹੀ ਹੁੰਦੀਆਂ ਉਹ ਸੂਟ ਮੈਂ ਲਿਆਉਂਦੀ ਨਹੀਂ, ਵੀ ਘੱਟੋ ਘੱਟ ਢਾਈ ਮੀਟਰ ਤੋਂ ਤਾਂ ਚੁੰਨੀ ਹੋਵੇ ਹੋਵੇ ਜੀ। ਹਾਂ ਲਓ ਜੀ, ਉਹ ਜਿਹੜੇ ਕਹਿੰਦੇ ਨੇ ਵੀ ਅਸੀਂ ਸਸਤੇ ਦੇ ਰਹੇ ਹਾਂ, ਆਹ ਵੀਡੀਓ ਹੈ, ਉੱਥੇ ਚੁੰਨੀਆਂ ਜਮਾਂ ਹੀ ਪੌਣੇ ਦੋ ਦੋ ਮੀਟਰ ਦੀਆਂ ਹੁੰਦੀਆਂ ਜੀ, ਪਰ ਕੱਪੜੇ 'ਚ ਵੀ ਬਹੁਤ ਫਰਕ ਹੁੰਦਾ। ਤੇ ਲਾਸਟ ਕਲਰ ਹੈ ਜੀ ਇਹਦੇ ਵਿੱਚ ਤਾਂਬਾ ਸ਼ੇਡ, ਇਹਨੂੰ ਤੁਸੀਂ ਸ਼ਾਇਦ ਇੰਗਲਿਸ਼ 'ਚ ਕਾਪਰ ਕੁੱਪਰ ਸ਼ੇਡ ਕਹਿੰਦੇ ਹੋ, ਇਹੋ ਜਿਹਾ ਕੁਝ ਜਿਹਾ ਕਹਿੰਦੇ ਹੋ। ਇਹਦੇ ਮਗਰ ਵੀ ਬਾਰਡਰ ਦਾ ਉਵੇਂ ਡਿਜ਼ਾਈਨ ਹੈ ਜੀ, ਜਿਵੇਂ ਮੂਹਰੇ ਡਿਜ਼ਾਈਨ ਆ ਨਾ ਸੂਟਾਂ ਦੇ ਬਣਿਆ ਹੋਇਆ, ਬਾਰਡਰ ਜਾਂ ਮਗਰ ਵੀ ਇਵੇਂ ਬਣਿਆ ਹੋਇਆ। ਆਹ ਲਓ ਜੀ, ਇਧਰ ਨੂੰ ਖਿੱਚ ਲਓ ਕੁੜੀ। ਆਹ ਲਓ ਜੀ, ਆਹ ਇਹਦੀ ਬਾਟਮ ਹੈ ਜੀ, ਆਹ ਇਹਦੀ ਚੁੰਨੀ ਹੈ। ਸਿਰਫ ਸੱਤ ਸੌ ਪੰਜਾਹ ਦੇ ਵਿੱਚ ਇਹ ਸੂਟ ਆਪਾਂ ਦੇ ਰਹੇ ਹਾਂ, ਪਿਓਰ ਦੀਆਂ ਚੁੰਨੀਆਂ ਜੀ। ਆਹ ਲਓ, ਆਹ ਇਹਦੀ ਲੁੱਕ ਹੈ ਜੀ ਸੂਟ ਦੀ। ਤੇ ਬਾਕੀ ਜਿਹੜੇ ਆਪਾਂ ਛੇ ਸੌ ਪਚੱਤਰ ਵਾਲੇ ਸੂਟ ਵੇਚੇ ਆ ਜੀ, ਕੱਲ੍ਹ ਵੀਡੀਓ ਪਈ ਹੈ, ਉਹਦੇ ਨਾਲ ਦੇ ਸੂਟ ਆਪਾਂ ਦੁਬਾਰੇ ਦੋ ਬੰਡਲ ਮੰਗਵਾਏ ਸੀ। ਉਹ ਦੋ ਬੰਡਲਾਂ ਦੇ ਵਿੱਚੋਂ ਇੱਕ ਬੰਡਲ ਵਿਕ ਕੇ ਦੂਜੇ ਚੋਂ ਵੀ ਵਿਕ ਚੁੱਕੇ ਆ, ਕਿਉਂਕਿ ਲੋਕਾਂ ਨੇ ਬੜੇ ਪਸੰਦ ਕੀਤੇ ਆ। ਉਹਦੇ ਵਿੱਚ ਕੁਝ ਕਲਰ ਆਪਣੇ ਕੋਲੇ ਪਏ ਆ ਜੀ, ਇਹ ਦੁਬਾਰੇ ਆਏ ਆ, ਕਿਉਂਕਿ ਜਮਾਂ ਫਿਨਿਸ਼ ਹੋ ਗਿਆ ਸੀ ਕੱਲ੍ਹ ਤੇ ਕੰਮ। ਇਹਦੀ ਵੀਡੀਓ ਤੁਸੀਂ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ, ਕਿਉਂਕਿ ਇਹਦੀ ਵੀਡੀਓ ਬਣ ਬਣਾਈ ਹੋਈ ਹੈ ਇਹ ਸੂਟਾਂ ਦੀ। ਹੁਣ ਮੈਂ ਤੁਹਾਨੂੰ ਰੰਗ ਦਿਖਾ ਦਿੰਦੀ ਹਾਂ ਵੀ ਆਪਣੇ ਕੋਲੇ ਕਿਹੜੇ ਕਿਹੜੇ ਪਏ ਆ, ਫੋਟੋ ਕੱਢ ਕੇ। ਇੱਕ ਤਾਂ ਆਹ ਕਲਰ ਹੈ ਜੀ ਆਪਣੇ ਕੋਲੇ, ਇਹ ਛੇ ਸੌ ਪਚੱਤਰ ਵਾਲਿਆਂ 'ਚ ਕਲਰ ਪਏ ਆ। ਇਹ ਲੋਕਾਂ ਨੇ ਬਹੁਤ ਪਸੰਦ ਕੀਤੇ, ਛੇ ਸੌ ਪਚੱਤਰ ਵਾਲਿਆਂ 'ਚ ਹੈ ਜੀ। ਇੱਕ ਆ ਗਿਆ ਜੀ ਗ੍ਰੇ ਜਿਹਾ ਸ਼ੇਡ। ਜਿਹੜੇ ਕਲਰ ਆਪਣੇ ਕੋਲ ਇਸ ਟਾਈਮ ਪਏ ਆ ਜੀ, ਮੈਂ ਉਹੀ ਦਿਖਾ ਰਹੀ ਹਾਂ, ਬਾਕੀ ਸੇਲ ਹੋ ਚੁੱਕੀ ਹੈ ਜੀ। ਆ ਗਿਆ ਜੀ ਕਾਪਰ ਜਿਹਾ ਸ਼ੇਡ। ਇਹ ਜ਼ੂਮ ਕਰ ਕਰ ਦਿਖਾ ਦੀ ਬੇਟਾ, ਫਿਰ ਉਹਨੂੰ ਰੰਗ ਦਾ ਪਤਾ ਲੱਗ ਜਾਣਾ। ਆ ਨਾ ਮਰਜੈਂਟਾ ਤੇ ਨਾ ਮਹਿਰੂਨ ਹੈ, ਨਿਊ ਲੁੱਕ ਵਾਲੇ ਸੂਟ ਹੈ ਜੀ। ਆ ਲਓ ਜੀ, ਇੱਕ ਆਹ ਤੇ ਆਹ ਮਰਜੈਂਟਾ ਹੈ, ਆਹ ਮਰਜੈਂਟਾ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ। ਬਸ ਆਪਣੇ ਕੋਲ ਆਹੀ ਸੂਟ ਰਹਿ ਗਏ ਜੀ ਉਹਨਾਂ ਚੋਂ, ਇਹ ਦੁਬਾਰੇ ਦੋ ਮੁੱਠੇ ਹੋਰ ਆਏ ਸੀ। ਆ ਲਓ ਜੀ, ਹੋਰ ਉਹਨਾਂ ਕੋਲੇ ਹੈ ਨਹੀਂ ਜੀ ਇਹ ਸੂਟ। ਇਹ ਹੈਗਾ ਸਕਿਨ ਕਲਰ। ਬਾਕੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪ ਸਭ ਨੂੰ ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਤੇ ਤੁਸੀਂ ਸਦਾ ਹੱਸਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।